ਵੀ ਕਲੋਰੋ ਕਲੋਰੋ ਦਾ ਨਾਂ ਨਹੀਂ ਲੈਣਾ ਹੁਣ?
ਬਸ ਬੜਾ, ਹੁਣ ਤਾਂ ਚਾਹ ਹੀ ਚੜ ਗਿਆ ਮਨ ਨੂੰ।
ਅੱਛਾ, ਚੜ ਗਿਆ ਚਾਹ?
ਹਾਂਜੀ, ਚਾਹ ਚੜ ਚਾਹ ਚੜ ਗਿਆ।
ਅੱਛਾ, ਹੈਗੀ ਆ ਪੂਰੀ ਵਧੀਆ?
ਬੜੀ ਸੋਹਣੀ ਹੈ।
ਅੱਛਾ।
ਹਾਂ, ਜਦੋਂ ਅਸੀਂ ਅੰਦਰ ਆਏ ਸੀ ਨਾ, ਉਸੇ ਸਮੇਂ ਵੇਖ ਲਈ ਵੀ ਗਾਂ ਇਹੀ ਹੈ।
ਓਏ ਹੋਏ ਹੋਏ।
ਹਾਂ ਹਾਂ।
ਕਲੋਰੋ ਤਾਂ ਨਹੀਂ ਕਹਿੰਦਾ ਹੁਣ?
ਨਾ, ਹੁਣ ਨਹੀਂ ਕਹਿੰਦਾ।
ਨਾਂ ਨਹੀਂ ਲੈਣਾ?
ਨਾ ਨਾ ਨਾ।
ਜ਼ਮੀਨ ਜਮੂਨ ਵੀ ਕੋਈ ਨਹੀਂ, ਬੜੇ ਅ, ਵੀਰ ਨੇ, ਜ਼ਮੀਨ ਵੀ ਸੈੱਟ ਕਰ ਦੇਣਗੇ।
ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਕਿ ਇਹਨਾਂ ਦੇ ਲੰਮੀ ਤੋਂ ਲੰਮੀ ਉਮਰ ਕਰੇ, ਜਿਹੜਾ ਸਾਨੂੰ ਅੱਜ ਦੁੱਧ ਦਾ ਆਸਰਾ ਮਿਲ ਗਿਆ।
ਅਸੀਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਹਨੇ ਇੰਨੇ ਜੋਗੇ ਸਾਨੂੰ ਕੀਤਾ। ਅੱਗੇ ਵਾਸਤੇ ਵੀ ਜਿੰਨੇ ਜੋਗੇ ਨਾਲ ਖੜਾਂਗੇ ਜੀ ਅਸੀਂ।
ਪੰਜ ਕੁੜੀਆਂ ਨੂੰ, ਪੋਤਰੀਆਂ ਨੂੰ, ਇਹ ਮੁੰਡਾ ਏ ਤੇ ਆਹ ਨਿੱਕਾ ਕਾਕਾ ਏ। ਸ਼ਾਬਾਸ਼ ਇਹਨਾਂ ਦੇ ਜਿਹੜੇ ਸਾਡੇ ਨਾਲ ਪੂਰਾ ਮਦਦ ਕੀਤੀ ਨੇ।
ਇਹ ਨਾ ਜਦੋਂ ਤੁਸੀਂ ਤੁਹਾਡੀ ਵੀਡੀਓ ਵੇਖੀ ਨਾ, ਤੇ ਬਾਈ ਜੋਨਾ ਪਹਿਲੀ ਵਾਰੀ ਅਸੀਂ ਇਕੱਠੇ ਹੋਏ ਸੀ, ਫਿਰੋਜ਼ਪੁਰੋਂ ਆ ਰਹੇ ਸੀ, ਤੇ ਮੈਂ ਜਦੋਂ ਵੀਡੀਓ ਵੇਖੀ ਤੇ ਮੈਂ ਇਹਨੂੰ ਜੋਨੇ ਨੂੰ ਕਿਹਾ, ਮੈਂ ਕਿਹਾ ਯਾਰ ਆਹ ਵੀਡੀਓ ਜੋਨੇ ਵੇਖੀ। ਜੋਨਾ ਵੀਡੀਓ ਵੇਂਦਿਆਂ ਸਾਰੀ ਜੋਨਾ ਦਾ ਪ੍ਰਧਾਨ ਜੀ ਇੱਕ ਗਾਂ ਆਪਾਂ ਦਈਏ ਤੇ ਕਹਿ ਦਿਓ, ਤੇ ਮੈਂ ਤੁਹਾਨੂੰ ਉਦੋਂ ਫੋਨ ਕਰਕੇ ਕਿਹਾ। ਤੇ ਵੇਖੋ ਹੁਣ ਉਹ ਲੋੜਵੰਦ ਦਾ ਵਿਚਾਰੇ ਦੁੱਧ ਪੀਣਗੇ, ਨਾਲ ਬੱਚੇ ਆਏ ਆ, ਕਿੰਨੀ ਖੁਸ਼ੀ ਅੱਜ। ਉਹੋ ਹੀ ਬੰਦੇ ਕਹਿੰਦੇ ਸੀ ਕਲੋਰੋ ਪੀਣ ਨੂੰ ਸਾਡੇ ਕੋਲੇ ਤਾਂ ਹੈ ਨਹੀਂ ਕੋਈ ਰੁਪਈਆ।
ਧੀ ਅ, ਰਾਣੀ ਦੀ ਮਦਦ ਕਰਤੀ ਬਾਈ ਨੇ। ਬਾਈ ਜੀ, ਖੁਸ਼ੀ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਇਹੀ ਸਭ ਤੋਂ ਵੱਡੀ ਖੁਸ਼ੀ ਹੈ।
ਹਾਂਜੀ ਹਾਂਜੀ।
ਬਹੁਤ ਸੇਵਾ ਕੀਤੀ ਨੇ, ਸਾਡੇ ਆਇਆਂ ਦਾ ਮੁੱਲ ਪਾਇਆ ਨੇ, ਬੜਾ ਤੁਸਾਂ ਸਾਡੇ ਤੇ ਦੇਹ ਕੀਤਾ ਪੁੱਤਰ।
ਬਹੁਤ ਵੱਡਾ ਜਿਗਰਾ ਚਾਹੀਦਾ ਇਹ ਕੰਮ ਕਰਨ ਦੇ ਲਈ, ਕਿਉਂਕਿ ਇਹ ਬਾਈ ਦੀ ਤਸਵੀਰ ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ, ਜਾਣੀ ਪਹਿਚਾਣੀ ਤਸਵੀਰ ਤੁਹਾਨੂੰ ਲੱਗੇਗੀ, ਕਿਉਂਕਿ ਇਹ ਬਾਈ ਇਹ ਗੱਲ ਕਹਿੰਦਾ ਸੀ ਵੀਡੀਓ ਤੇ ਕਿ ਸਾਡੇ ਕੋਲੇ ਹੁਣ ਕਲੋਰੋ ਪੀਣ ਜੋਗੇ ਪੈਸੇ ਨਹੀਂ ਹੈਗੇ, ਕਿਉਂਕਿ ਜ਼ਮੀਨ ਵੀ ਰੁੜ ਗਈ, ਪਹਿਲਾਂ ਤੇਈ ਚ ਰੁੜੀ, ਹੁਣ ਪੱਚੀ ਚ ਰੁੜੀ, ਘਰ ਦੀ ਰੋਟੀ ਵੀ ਮੁਸ਼ਕਲ ਹੋ ਗਈ ਔਰ ਇੱਕ ਗਾਂ ਸੀ ਜਿਹਦੇ ਨਾਲ ਗੁਜ਼ਾਰਾ ਚੱਲਦਾ ਸੀ। ਅੱਜ ਉਹ ਗਾਂ ਜਿਹੜੀ ਪਾਣੀਆਂ ਦੇ ਸਮੇਂ ਸੱਪ ਲੜ ਕੇ ਉਸ ਦੀ ਮੌਤ ਹੋ ਗਈ ਸੀ, ਕੱਖ ਨਹੀਂ ਬਚਿਆ ਮੈਂ ਕਹਿ ਸਕਦਾ। ਪਰਿਵਾਰ ਬਾਈ ਦਾ ਰੋਂਦਾ ਸੀ, ਇੰਟਰਵਿਊ ਕੀਤੀ, ਪਰ ਅੱਜ ਅ, ਰੱਬ ਵਰਗਾ ਆਸਰਾ ਬਣ ਕੇ ਜਥੇਬੰਦੀ ਔਰ ਇਹ ਬਾਈ ਜੋਨਾ ਇਹ ਆਸਰਾ ਬਣ ਕੇ ਇਹਨਾਂ ਦੇ ਨਾਲ ਖੜੇ ਨੇ, ਕਿਉਂਕਿ ਠੀਕ ਹੈ ਇੱਕ ਗਾਂ ਕਿਸੇ ਨੂੰ ਦੇ ਦੇਣਾ, ਗਿਫਟ ਕਰ ਦੇਣਾ, ਦਾਨ ਕਰ ਦੇਣਾ, ਇਹ ਛੋਟੀ ਗੱਲ ਹੋ ਸਕਦੀ ਆ, ਪਰ ਉਸ ਪਰਿਵਾਰ ਨੂੰ ਪੁੱਛ ਕੇ ਦੇਖੀਏ ਤਾਂ ਸ਼ਾਇਦ ਉਹਨਾਂ ਦੀ ਪੂਰੀ ਜ਼ਿੰਦਗੀ ਦੀ ਪ੍ਰਾਪਰਟੀ ਆ। ਔਰ ਬਾਈ ਹੁਣੀ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਅ, ਮਨਸੂਰ ਦੇਵਾ ਪਿੰਡ ਆ ਜੀਰੇ ਦਾ, ਔਰ ਬਾਈ ਹੁਣੀ ਪਹਿਲਾਂ ਵੀ ਸਮਾਜ ਸੇਵੀ ਇੱਥੇ ਕੰਮ ਕਰਦੇ ਰਹਿੰਦੇ ਨੇ। ਬਾਈ ਨੇ ਸ਼ੌਂਕੀਆ ਤੌਰ ਤੇ ਘੋੜੀਆਂ ਰੱਖੀਆਂ, ਕਾਫੀ ਪਸ਼ੂ ਡੰਗਰ ਨੇ ਔਰ ਲੱਖਾਂ ਕਰੋੜਾਂ ਰੁਪਈਆ ਪਿੰਡ ਤੇ ਵੀ ਲਾਇਆ। ਜ਼ਰੂਰਤਮੰਦਾਂ ਦੀ ਲਗਾਤਾਰ ਬਾਈ ਹੁਣੀ ਮਦਦ ਕਰਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਬਾਈ ਹੋਰਾਂ ਨਾਲ ਗੱਲ ਕਰੂੰਗਾ ਜਿਨ੍ਹਾਂ ਨੂੰ ਅੱਜ ਮਦਦ ਦਾ ਸਹਾਰਾ ਮਿਲਿਆ ਹੈ। ਬਾਈ ਜੀ, ਪਹਿਲਾਂ ਨਾਮ ਦੱਸ ਦਿਓ, ਫਿਰ ਪਿੰਡ ਦੱਸ ਦਿਓ।
ਮੇਰਾ ਨਾਮ ਮੁਖਤਿਆਰ ਸਿੰਘ ਜੀ, ਪਿੰਡ ਟੈਂਡੀ ਵਾਲਾ।
ਹੂੰ ਅੱਛਾ, ਅੱਜ ਬਾਈ ਹੁਣਾਂ ਵੱਲੋਂ ਮਦਦ ਹੋ ਰਹੀ, ਕੀ ਕਹਿਣਾ ਚਾਹ ਰਹੇ ਹੋ?
ਅਸੀਂ ਇਹਨੇ ਮਾ- ਪ੍ਰਮਾਤਮਾ ਇਹਨਾਂ ਦੀ ਲੰਮੀ ਲੰਮੀ ਉਮਰ ਕਰੇ, ਸਾਰਾ ਪਰਿਵਾਰ ਹੀ ਪ੍ਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਕਿ ਇਹਨਾਂ ਦੇ ਲੰਮੀ ਤੋਂ ਲੰਮੀ ਉਮਰ ਕਰੇ, ਜਿਹੜਾ ਸਾਨੂੰ ਅੱਜ ਦੁੱਧ ਦਾ ਆਸਰਾ ਮਿਲ ਗਿਆ।
ਮਹਾਰਾਜ ਇਹਨਾਂ ਨੂੰ ਸੁੱਖ ਦੇਵੇ। ਮਿਲ ਗਿਆ ਏ।
ਜ਼ਮੀਨ ਰੁੜ ਗਈ ਸੀ।
ਜ਼ਮੀਨ ਵੀ ਰੁੜ ਗਈ।
ਹਾਂ, ਜ਼ਮੀਨ ਰੁੜ ਗਈ,
ਹੂੰ ਕੀ ਬਚਿਆ ਕੁਛ ਹੈ?
ਹੁਣ ਕੁਛ ਨਹੀਂ, ਕਣਕ ਬੀਜਣ ਹੁਣ ਤਾਂ ਕੋਈ ਨਹੀਂ।
ਕੁਛ ਵੀ ਨਹੀਂ ਬਚਾ, ਕੋਈ ਨਹੀਂ ਹੈਗੀ, ਐਡਾ ਐਡਾ ਰੇਤਾ ਪਿਆ,
ਜਿਹੜਾ ਹੈਗੀ ਸੀ ਚਾਰ ਫੁੱਟ, ਚਾਰ ਚਾਰ ਫੁੱਟ ਹੁੰਦੇ ਤੇ ਹੁਣ ਰੇਤਾ ਹੈ ਤੇ ਪੰਜ ਸਾਢੇ ਪੰਜ ਫੁੱਟ ਪਹਿਲਾਂ ਪੈ ਗਿਆ ਸੀ
ਹਾਂ,
ਬੁਰੇ ਹਾਲ।
ਤੇ ਛੇ ਕਿੱਲੇ ਤਾਂ ਰੋ- ਪਤਾ ਹੀ ਨਹੀਂ ਉਹਦੇ ਤੱਕ ਲਗਭਗ ਤੀਹ ਤੋਂ ਚਾਲੀ ਫੁੱਟ ਪਾਣੀ ਹੈ।
ਤੁਸੀਂ ਦੱਸ ਰਹੇ ਸੀ ਵੀ ਗਾਂ ਨੂੰ ਸੱਪ ਲੜ ਗਿਆ ਸੀ। ਗਾਂ ਹੀ ਸੀ ਪਹਿਲਾਂ ਕਿ ਮੱਝ ਸੀ?
ਨਹੀਂ, ਗਾਂ ਗਾਂ ਹੀ ਆਪਾਂ ਨਹੀਂ ਮਾਰਨਾ।
ਨਹੀਂ, ਗਾਂ ਸੀ। ਤੁਹਾਨੂੰ ਪਹਿਲੇ ਵੀ ਗੱਲ ਕੀਤੀ, ਆਪਾਂ ਝੂਠ ਨਹੀਂ ਮਾਰਨਾ। ਝੂਠ ਮਾਰਨ ਨੂੰ ਲੋਕੀ ਬੜਾ ਕੁਝ ਕਰਦੇ ਨੇ ਜੀ, ਮੇਰੀ ਮੱਝ ਮਰ ਗਈ, ਮੇਰੀ ਮੱਝ ਰੁੜ ਗਈ। ਜੇ ਗਾਂ ਸੀ ਤੇ ਤੁਹਾਨੂੰ ਉਦੋਂ ਵੀ ਗਾਂ ਦੱਸੀਏ ਤੇ ਅੱਜ ਵੀ ਉਹੀ ਕਹਿੰਦੇ ਵੀ ਗਾਂ ਹੀ ਤੇ ਗਾਂ ਹੀ ਸੀ।
ਹਾਂ, ਨਾ ਨਾ,
ਹੂੰ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਵੀ ਜਦੋਂ ਕਹਿੰਦੇ ਸੀ ਸਾਰਾ ਪਿੰਡ ਰੁੜ ਚੱਲਿਆ ਸੀ ਦਰਿਆ 'ਚ ਤੇ ਦਰਿਆ ਉੱਤੇ ਸੀ ਤੁਹਾਡੇ, ਤੁਹਾਨੂੰ ਰੋੜ ਕੇ ਲਿਜਾ ਰਿਹਾ ਸੀ, ਤੇ ਤੁਹਾਨੂੰ ਉਦੋਂ ਤੁਹਾਡੀ ਵੀਡੀਓ 'ਚ ਤੁਸੀਂ ਕਿਹਾ ਸੀ ਵੀ ਹੁਣ ਤਾਂ ਸਾਡੇ ਕੋਲੇ ਪਿੰਡ ਪੂਰੇ ਕੋਲੇ ਵਾਕਿਆ ਹੀ ਕਲੋਰੋ ਜੋਗੇ ਪੈਸੇ ਨਹੀਂ ਹੈਗੇ।
ਹਾਂ, ਤੁਸੀਂ ਘਰ ਦੇ ਹਾਲਾਤ ਹੀ ਵੇਖ ਆਏ ਜੇ, ਵੀਡੀਓ ਵਿੱਚ ਵੀ ਸਾਰੇ ਵੀਰਾਂ ਪ- ਸੱਜਣਾ ਵੇਖਿਆ ਨੇ ਵੀ ਕਲੋਰੋ ਪਿਉਣ ਜੋ ਵਾਕਿਆ ਪਿਆ ਸੀ, ਕੁਛ ਨਹੀਂ ਗਾ।
ਹੂੰ ਇੱਕ ਚੀਜ਼ ਮੈਂ ਦੱਸ ਦਿਆਂ, ਇਹ ਸਭ ਤੋਂ ਮੇਨ ਗੱਲ ਆ, ਸ਼ਾਇਦ ਬਾਈ ਹੁਣਾਂ ਨੂੰ ਵੀ ਨਹੀਂ ਪਤਾ ਹੋਣਾ ਵੀ ਅਸੀਂ ਗਾਂ ਇਹਨਾਂ ਨੂੰ ਦੇਣ ਲੱਗੇ ਆ ਬਾਈ।
ਨਹੀਂ ਨਹੀਂ, ਸਾਨੂੰ ਨਹੀਂ ਪਤਾ ਨਹੀਂ।
ਹੈਂ, ਤੇ ਫਿਰ ਇਹਨਾਂ ਨੂੰ ਕੁਝ ਨਹੀਂ ਪਤਾ ਸੀ ਔਰ ਸਿਰਫ ਇੰਨਾ ਪਤਾ ਸੀ ਵੀ ਕਿਸੇ ਨੂੰ ਗਾਂ ਦੇਣੀ ਹੈ, ਕਿਉਂਕਿ ਚਲੋ ਇਹਨਾਂ ਦੀ ਆਪਸੀ ਗੱਲਬਾਤ ਹੋਈ ਹੋਏਗੀ। ਇਹਨਾਂ ਨਾਲ ਤਾਂ ਸਾਡੀ ਵੀ ਘੱਟ ਗੱਲ ਹੋਈ ਆ, ਬਾਈ ਹੁਣਾਂ ਨਾਲ ਜਥੇਬੰਦੀ ਨਾਲ ਸਾਡੀ ਲਗਾਤਾਰ ਗੱਲ ਹੁੰਦੀ ਰਹਿੰਦੀ, ਕਿਉਂਕਿ ਪਹਿਲਾਂ ਵੀ ਚਾਰ ਦੇ ਆਸ-ਪਾਸ ਗਾਵਾਂ ਜਿਹੜੀਆਂ ਨੇ ਉਹ ਬਾਈ ਹੁਣੀ ਲੋੜਵੰਦ ਬੰਦਿਆਂ ਨੂੰ ਦੇ ਚੁੱਕੇ ਨੇ। ਔਰ ਇਹਨਾਂ ਦਾ ਪਿੰਡ ਦੀ ਗੱਲ ਕਰਾਂ ਨਾ, ਦਰਿਆ ਤੇ ਇੱਕ ਪਾਸੇ ਤਾਰ ਆ, ਉੱਥੇ ਸਾਰੇ ਪਿੰਡ ਦੀਆਂ ਜ਼ਮੀਨਾਂ ਰੁੜ ਗਈਆਂ ਨੇ ਔਰ ਇਹ ਛੱਤਾਂ ਤੇ ਬਹਿ ਕੇ ਰਾਤਾਂ ਕੱਟਦੇ ਰਹੇ ਨੇ। ਜੁੰਨੇ ਬਾਈ, ਅੱਜ ਮਦਦ ਕੀਤੀ ਪਰਿਵਾਰ ਦੀ, ਚਲੋ ਤੁਹਾਨੂੰ ਲੱਗਦਾ ਹੋ ਕਿ ਛੋਟਾ ਜਿਹਾ ਕੰਮ ਆ, ਪਰ ਤੁਸੀਂ ਸੁਣ ਲਿਆ ਕਿ ਉਹਨਾਂ ਦੇ ਲਈ ਤਾਂ ਬਹੁਤ ਵੱਡਾ।
ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਹਨੇ ਇੰਨੇ ਜੋਗੇ ਸਾਨੂੰ ਕੀਤਾ। ਅੱਗੇ ਵਾਸਤੇ ਵੀ ਜਿੰਨੇ ਜੋਗੇ ਨਾਲ ਖੜਾਂਗੇ ਜੀ ਅਸੀਂ।
ਹੂੰ ਮਾਤਾ ਜੀ, ਕੀ ਕਹਿਣਾ ਚਾਹੁੰਦੇ ਜੇ ਅੱਜ ਮਦਦ ਕੀਤੀ ਗਈ ਹੈ?
ਮਦਦ ਕੀਤੀ ਹੈ ਅਸੀਂ ਤਾਂ ਨੇ, ਸ਼ਾਬਾਸ਼ ਇਹਨਾਂ ਦੇ, ਪੰਜ ਕੁੜੀਆਂ ਨੂੰ, ਪੋਤਰੀਆਂ ਨੂੰ, ਇਹ ਮੁੰਡਾ ਹੈ ਤੇ ਆਹ ਨਿੱਕਾ ਕਾਕਾ ਹੈ, ਸ਼ਾਬਾਸ਼ ਇਹਨਾਂ ਦੇ ਜਿਹੜੇ ਸਾਡੇ ਨਾਲ ਪੂਰਾ ਮਦਦ ਕੀਤੀ ਨੇ।
ਹੂੰ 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 ਤੇ
ਹਾਂ, ਸਾਡਾ ਤਾਂ ਬੁਰਾ ਹਾਲ ਹੈ, ਵੇਖ ਆਏ ਨੇ ਅਸੀਂ ਤਾਂ ਤੇ ਭੁੱਖੇ ਭਾਣੇ ਉੱਤੇ ਬੈਠੇ ਰਹੇ ਹਾਂ ਕੋਠਿਆਂ ਦੇ, ਸਾਡੀ ਬੜੀ ਹਾਲਤ ਮੰਦੀ ਆਈ ਤੇ ਸੋਲਾਂ ਸਤਾਰਾਂ ਦੇ ਤਾਂ ਅਸੀਂ ਰਹੇ ਹਾਂ ਬਾਰੇ ਕਿਆਂ ਵਿੱਚ ਸਕੂਲ ਦੇ, ਉਹ ਵੀ ਇੱਕ ਵਾਰ ਰੋਟੀ ਮਿਲਦੀ ਹੈ, ਇੱਕ ਵਾਰ ਨਹੀਂ ਮਿਲਦੀ ਹੈ ਸਾਨੂੰ, ਬੜੇ ਹਾਲ ਮੰਦੇ ਆ ਬੱਚਿਆਂ ਦੇ।
ਹੂੰ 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 ਤਾਂ ਬਿਲਕੁਲ ਇਹ ਬੜੀ ਵੱਡੀ ਗੱਲ ਆ ਸਾਡੇ ਲਈ ਔਰ ਇਸ ਪਰਿਵਾਰ ਲਈ।
ਹਾਂ।
ਹੋ ਸਕਦਾ ਦਾਨ ਕਰਨ ਵਾਲੇ ਲਈ ਲੱਗਦਾ ਹੋਵੇ ਉਹਨੂੰ ਵੀ ਮੇਰੀ ਤਾਰੀਫ ਨਾ ਕੀਤੀ ਜਾਵੇ ਤਾਂ ਚੰਗਾ, ਪਰ ਅਸੀਂ ਇਹ ਗੱਲ ਜ਼ਰੂਰ ਕਵਾਂਗੇ ਕਿ ਰੱਬ ਵਰਗਾ ਸਹਾਰਾ ਬਣਦੇ ਨੇ ਉਹ ਵੀਰ, ਇਹ ਵੀ ਬਣੇ ਨੇ ਜਿਹੜੇ ਹੜ੍ਹਾਂ ਦੇ ਵਿੱਚ ਜਾਂ ਕਿਸੇ ਵੀ ਆਫਤ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਨੇ, ਚਾਹੇ ਉਹ ਪਿੰਡ ਦੀ ਮਦਦ ਹੋਵੇ, ਚਾਹੇ ਗੁਆਂਢ ਦੀ ਮਦਦ ਹੋਵੇ, ਚਾਹੇ ਉਹ ਹੋਵੇ ਜਿਹਨੂੰ ਅਸੀਂ ਜਾਣਦੇ ਤੱਕ ਨਹੀਂ। ਔਰ ਇਹ ਸਾਰਾ ਕੁਝ ਕਿਹਨਾਂ ਦੇ ਜ਼ਰੀਏ ਹੋਇਆ ਸੀ? ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜਿਨ੍ਹਾਂ ਨੇ ਪਹਿਲਾਂ ਵੀ ਕਾਫੀ ਜਿਹੜੀ ਆ ਸੇਵਾ ਉਹ ਨਿਭਾਈ ਆ, ਖਾਦ ਹੋਵੇ, ਅਚਾਰ ਹੋਵੇ ਮੱਝਾਂ ਦਾ, ਜਾਂ ਹੋਰ ਜ਼ਮੀਨਾਂ ਪੱਧਰ ਕਰਨ ਨੂੰ ਲੈ ਕੇ ਹੋਵੇ, ਕਿਸੇ ਵੀ ਤਰ੍ਹਾਂ ਦਾ ਹੋਵੇ, ਇਹਨਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਵੀ ਆ ਤੇ ਕਰ ਵੀ ਰਹੇ ਨੇ। ਦਰਸ਼ਨ ਜੀ, ਅੱਜ ਇਹਨਾਂ ਦਾ ਵੀ ਸੁਪਨਾ ਪੂਰਾ ਹੋ ਗਿਆ ਤੁਹਾਡੇ ਕਾਰਨ। ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕੀਤੀ ਜਦੋਂ ਤੁਸੀਂ ਵੀਡੀਓ ਵੇਖੀ, ਮੈਨੂੰ ਉਹ ਜ਼ਰੂਰ ਕੈਮਰੇ ਤੇ ਦੱਸੋ ਵੀ ਤੁਹਾਨੂੰ ਕਿਵੇਂ ਆ ਪਤਾ ਲੱਗਿਆ ਸੀਗਾ ਵੀ ਇਹਨਾਂ ਨੂੰ ਜ਼ਰੂਰਤ ਆ?
ਇਹ ਨਾ ਜਦੋਂ ਤੁਸੀਂ ਤੁਹਾਡੀ ਵੀਡੀਓ ਵੇਖੀ ਨਾ ਤੇ ਬਾਈ ਜੋਨਾ ਪਹਿਲੀ ਵਾਰ ਹੀ ਅਸੀਂ ਇਕੱਠੇ ਹੋਏ ਸੀ, ਫਿਰੋਜ਼ਪੁਰੋਂ ਆ ਰਹੇ ਸੀ, ਤੇ ਮੈਂ ਜਦੋਂ ਵੀਡੀਓ ਵੇਖੀ ਤੇ ਮੈਂ ਇਹਨੂੰ ਜੋਨੇ ਨੂੰ ਕਿਹਾ, ਮੈਂ ਕਿਹਾ ਯਾਰ ਆਹ ਵੀਡੀਓ ਜੋਨੇ ਵੇਖੀ। ਜੋਨਾ ਵੀਡੀਓ ਵੇਂਦਿਆਂ ਸਾਰੀ ਜੋਨਾ ਦਾ ਪ੍ਰਧਾਨ ਜੀ ਇੱਕ ਗਾਂ ਆਪਾਂ ਦਈਏ ਤੇ ਕਹਿ ਦਿਓ। ਤੇ ਮੈਂ ਤੁਹਾਨੂੰ ਉਦੋਂ ਫੋਨ ਕਰਕੇ ਕਿਹਾ, ਮੈਂ ਕਿਹਾ ਵੀ ਉਹ ਤੋਂ ਲੱਭਦਿਆਂ ਨੂੰ ਸਾਨੂੰ ਕਾਫੀ ਮਹਿੰਦਰ ਸਿੰਘ ਨੇ ਬਹੁਤ ਚਾਰਾ ਮਾਰਿਆ, ਹਫਤਾ ਲੱਗ ਗਿਆ ਲੱਭਦਿਆਂ ਨੂੰ। ਤੇ ਇਹਦਾ ਬਾਈ ਜੋਨੇ ਦਾ ਬਹੁਤ ਧੰਨਵਾਦ ਆ। ਇਹਨੇ ਜਿਹੜੀ ਸਾਡੀ ਪਿੰਡ ਇੱਥੇ ਕਾਈ ਚੱਲਦੀ ਹੈ, ਪੰਜਾਹ ਹਜ਼ਾਰ ਰੁਪਈਆ ਨੇ ਖਾਦ ਵਾਸਤੇ ਵੀ ਦਿੱਤਾ, ਜਿਹੜਾ ਆਪਾਂ ਉੱਥੇ ਜਮ੍ਹਾਂ ਇਕਵੰਜਾ ਹਜ਼ਾਰ ਜਿਹੜਾ ਆਪਾਂ ਜਮ੍ਹਾਂ ਕਰਾ ਕੇ ਆਏ ਆ, ਜਿਹਦੇ ਉਹ ਪੈਸੇ ਆਪਾਂ ਨੂੰ ਖਾਦ ਇੱਕ ਦੋ ਦਿਨਾਂ 'ਚ ਉਹਨਾਂ ਦੇ ਦੇਣੀ ਆ। ਤੇ ਉਹ ਵੀ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਤੁਹਾਡਾ ਧੰਨਵਾਦ ਕਰਦੇ ਆ। ਜਿੰਨੀ ਸੁੱਖ ਤੁਹਾਡੀ ਟੀਮ ਆ, ਜਿੰਨੇ ਵੀ ਤੁਸੀਂ ਪੱਤਰਕਾਰ ਆ, ਤੁਸੀਂ ਤਕਰੀਬਨ ਇਹਨਾਂ ਪਿੰਡਾਂ ਦਾ ਜਿਹੜਾ ਬਹੁਤ ਲੋਕਾਂ ਨੂੰ ਕਿਹਾ, ਜਦੋਂ ਆਮ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹ ਪਿੰਡ ਦੇ ਵਿੱਚ ਚਾਰ ਚਫੇਰੇ ਲਈ ਵੀ ਪਾਣੀ ਫਿਰਦਾ, ਇੱਕ ਬੰਨੇ ਤਾਰ ਆ। ਉਸ ਕਰਕੇ ਮੈਂ ਤਾਂ ਤੁਹਾਡਾ ਧੰਨਵਾਦ ਕਰਦਾ, ਬਾਈ ਜੋਨੇ ਦਾ ਧੰਨਵਾਦ ਕਰਦਾ। ਵੇਖੋ ਬਹੁਤ ਲੋਕ ਪੈਸੇ ਵਾਲੇ ਹੁੰਦੇ ਆ, ਪਰ ਇਹ ਜਿਹੜਾ ਨਾ ਦਾਨ ਜਿਹੜਾ ਦਿੱਤਿਆ ਨਾ ਤਾਂ ਕੁਝ ਘਟਦਾ ਹੁੰਦਾ, ਇਹ ਵਾਧਾ ਹੀ ਹੁੰਦਾ। ਸਾਡੇ ਤਾਂ ਤਜਰਬੇ ਆ। ਤੇ ਵੇਖੋ ਹੁਣ ਉਹ ਲੋੜਵੰਦ ਆ ਵਿਚਾਰੇ ਦੁੱਧ ਪੀਣਗੇ, ਨਾਲ ਬੱਚੇ ਆਏ ਆ, ਕਿੰਨੀ ਖੁਸ਼ੀ ਅੱਜ। ਉਹੋ ਹੀ ਬੰਦੇ ਕਹਿੰਦੇ ਸੀ ਕਲੋਰੋ ਪੀਣ ਨੂੰ ਸਾਡੇ ਕੋਲੇ ਤਾਂ ਹੈ ਨਹੀਂ ਕੋਈ ਰੁਪਈਆ, ਅੱਜ ਉਹਨਾਂ ਦੇ ਖੁਸ਼ੀ ਆ ਮੂੰਹ ਤੇ। ਤੇ ਮੈਂ ਤਾਂ ਸਾਰੇ ਪਰਿਵਾਰ ਦਾ, ਮਸੂਰ ਦੇ ਪਿੰਡ ਦਾ ਹੀ ਧੰਨਵਾਦ ਕਰਦਾ। ਸਾਡੀ ਸਾਰੀ ਟੀਮ ਪਿੱਛੇ ਖੜੀ ਆ ਜਿੰਨੇ ਆ ਵੀ ਜਦੋਂ ਵੀ ਇਹਨਾਂ ਨੂੰ ਕੋਈ ਸੁਨੇਹਾ ਲਾਈਦਾ, ਕੋਈ ਹੋਰ ਵੀ ਕੰਮ ਹੋਵੇ ਨਾ, ਇਕੱਲਾ ਇਹ ਨਹੀਂ, ਇੱਕ ਲੱਖ ਰੁਪਈਆ ਇਹਨਾਂ ਦੇ ਪਿੰਡ ਦੇ ਵਿੱਚੋਂ ਜਿਹੜਾ ਅਸੀਂ ਉਹਦੇ 'ਚ ਡੀਏਪੀ 'ਚ ਪਾਇਆ। ਤੇ ਜਦੋਂ ਵੀ ਇੱਕ ਪੈਂਤੀ ਇੱਕ ਪੈਂਤੀ ਪਾਇਆ, ਜਦੋਂ ਵੀ ਅਸੀਂ ਸੁਨੇਹਾ ਦਈਏ ਉਸੇ ਟਾਈਮ ਤੇ ਇਹਨਾਂ ਦੇ ਜਿਹੜੇ ਬੰਦੇ ਆ ਤੁਰ ਕੇ ਕਸੇ ਕਦੇ ਨਹੀਂ ਮੋੜਿਆ ਸੀ ਕਿਤੇ। ਆਪਦੀ ਜਥੇਬੰਦੀ ਵਾਸਤੇ ਪੈਸਾ ਨਹੀਂ ਇਕੱਠਾ ਕੀਤਾ। ਜਦੋਂ ਵੀ ਕੀਤੀ ਅਸੀਂ ਮਦਦ ਕਹਿੰਦੇ ਹੁੰਦੇ ਵੀ ਕਰਨੀ ਫਲਾਣੇ ਥਾਂ ਤੇ, ਤੇ ਮਦਦ ਹੀ ਉਹਦੇ ਚੋਂ ਇੱਕ ਰੁਪਈਆ ਅਸੀਂ ਇਹਦੇ ਵਿੱਚ ਜੇ ਸਾਡੇ ਕੋਲੇ ਮੰਨ ਲਓ ਜਿੰਨੇ ਰੁਪਈਏ ਆਏ, ਅਸੀਂ ਐਂਡ ਕਰ ਦੇਣਾ ਜਾ ਕੇ ਵੀ ਭਾਈ ਇਸ ਪਿੰਡ ਚੋਂ ਇੰਨੇ ਆਏ, ਐ ਚੋਂ ਆਹ ਚੀਜ਼ ਆਪਾਂ ਦੇਤੀ ਹੈ। ਤੇ ਬਹੁਤ ਧੰਨਵਾਦ ਹੈ ਜੀ।
ਇੱਕ ਇੱਕ ਚੀਜ਼ ਮੈਂ ਜ਼ਰੂਰ ਇੱਥੇ ਦੱਸਣੀ ਚਾਹੂੰਗਾ, ਇਹਨਾਂ ਨੇ ਤਾਂ ਨਹੀਂ ਦੱਸਣੀ, ਉਹ ਇਹ ਗੱਲ ਆ, ਜਦੋਂ ਫੋਨ ਤੇ ਗੱਲ ਹੋਈ ਨਾ, ਮੈਂ ਕਿਹਾ ਵੀ ਗਾਂ, ਇਹ ਕਹਿੰਦੇ ਵੀ ਗਾਂ ਤਾਂ ਲੱਭ ਗਈ ਆ ਪਰ ਨਾ ਦਿਲ ਨੂੰ ਨਹੀਂ ਜਚੀ। ਦਿਲ ਨੂੰ ਜਚੀ ਦਾ ਮਤਲਬ ਇਹ ਕਹਿੰਦੇ ਵੀ ਅਸੀਂ ਤਾਂ ਜੇ ਸੇਵਾ ਕਰਨੀ ਆ ਤਾਂ ਚੰਗੀ ਗਾਂ ਵਧੀਆ ਹੋਵੇ ਵੀ ਪਰਿਵਾਰ ਵੀ ਕੱਲ ਨੂੰ ਗਾਂ ਜਾ ਕੇ ਰਾਜੀ ਹੋਵੇ। ਇਹ ਇਹ ਤੁਸੀਂ ਲੱਭ ਰਹੇ ਗਾਂ ਫਿਰ? ਇਹ ਗੱਲ ਹੋਈ ਸੀ?
ਹਾਂਜੀ ਹਾਂਜੀ, ਇਹ ਗੱਲ ਹੋਈ ਸੀਗੀ। ਇਹ ਲੰਗਿਆਣੇ ਤੋਂ ਗਾਂ ਆਈ ਆ ਜੀ, ਇਹਦੀ ਵੀਹ ਕਿਲੋ ਦੁੱਧ ਦੀ ਗਰੰਟੀ ਆਈ ਆ। ਮੈਨੂੰ ਇਹਦਾ ਥਣ ਵਧੀਆ ਲੱਗਾ ਕਿਉਂਕਿ ਮੈਂ ਪਾਰਖੂ ਆ, ਗਾਈਆਂ ਗੁਈਆਂ ਦੇ ਵਿੱਚ ਰਹਿਣਾ। ਤੇ ਮੈਂ ਕਿਹਾ ਯਾਰ ਗਾਂ ਜੇ ਦੇਣੀ ਆ ਨਾ ਜੋਨੀ, ਇਹਨੇ ਮੈਨੂੰ ਆਫਰ ਦਿੱਤੀ ਸੀਗੀ, ਆਂਦਾ ਬਾਈ ਭਾਵੇਂ ਲੱਖ ਰੁਪਈਏ ਦੀ ਲੈ ਲੈ ਯਾਰ ਗਾਂ, ਕੋਈ ਗੱਲ ਨਹੀਂ, ਆਂਦਾ ਮੈਂ ਬੈਠਾ, ਪਰ ਆਂਦਾ ਦੇਈ ਚੰਗੀ ਵੇਖ ਕੇ। ਫਿਰ ਮੈਂ ਇਹਦੇ ਕੋਲੇ ਆਇਆ ਜੋਨੇ ਕੋਲੇ, ਮੈਂ ਕਿਹਾ ਯਾਰ ਤੂੰ ਨਾਲ ਚੱਲ ਜੋਨਿਆ, ਮੈਨੂੰ ਕੋਈ ਇਹ ਨਾ ਆਖੇ ਵੀ ਵਿੱਚੋਂ ਕੋਈ ਐਂ ਉਂਗਲ ਕਰੇ। ਇਹ ਆਂਦਾ ਬਾਈ ਮੈਨੂੰ ਤੇਰੇ ਤੇ ਰੱਬ ਵਰਗਾ ਵਿਸ਼ਵਾਸ ਆ। ਇਹਨੇ ਮੈਨੂੰ ਸੱਠ ਹਜ਼ਾਰ ਰੁਪਈਆ ਕੱਢਿਆ ਤੇ ਐ ਫੜਾਤਾ। ਮੈਂ ਕਿਹਾ ਕਿਰਾਇਆ ਆ ਪੰਜ ਸੌ ਹੋਰ ਦਿੱਤਾ ਦਾ ਟੈਂਪੂ ਦਾ ਕਿਰਾਇਆ ਮਿਲ ਜਾ।
ਤੇ ਅਸੀਂ ਕਿਰਾਇਆ ਵੈਸੇ ਹੀ ਸੱਠ ਹਜ਼ਾਰ ਦੇ ਵਿੱਚੋਂ ਉਹਨਾਂ ਨਾਲ ਕੀਤਾ, ਦ- ਛਡਾ ਕੇ ਪੈਸੇ ਉਹਨਾਂ ਨੂੰ ਵਿੱਚੇ ਕਿਰਾਇਆ ਪੰਜ ਸੌ ਇਹਨੂੰ ਮੈਂ ਦੇਣਾ ਅਜੇ, ਇਹਨੂੰ ਵਾਪਸ ਕਰਨਾ।
ਚਲੋ ਦੇ ਦਿਆ ਜੀ ਹੁਣ।
ਹਾਂ, ਮੈਂ ਰੱਖਣਾ ਨੀਗਾ।
ਤਾਂ ਬਾਈ ਅ, ਬਾਈ ਜੋਨੇ ਬਾਰੇ ਮੈਂ ਥੋੜਾ ਜਿਹਾ ਹੋਰ ਦੱਸ ਦਿੰਨਾ, ਪਹਿਲਾਂ ਵੀ ਦੱਸਤਾ। ਔਰ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਆ ਕਿ ਨਹੀਂ ਤਾਂ ਜਿਹਨੇ ਗਾਂ ਦੇਣੀ ਨਾ ਜਾਣਦੇ ਸੀ ਨਾ ਕੁਝ, ਇਹ ਵੀ ਕਹਿ ਸਕਦੇ ਸੀ ਵੀ ਚੱਲ ਯਾਰ ਤੀਹ ਚਾਲੀ ਪੰਜਾਹ ਸੱਠ ਹਜ਼ਾਰ ਵਾਲੀ ਜਿਹੜੀ ਵੀ ਕੋਈ ਬਣਦੀ ਆ ਉਹ ਦੇ ਕੇ ਪਰਾਂ ਮਾਰੋ, ਕੋਈ ਨਹੀਂ। ਪਰ ਨਹੀਂ, ਕਿਸ ਤਰੀਕੇ ਨਾਲ ਆ ਕਹਾਣੀ ਬਣੀ ਤੁਸੀਂ ਆਪ ਵੇਖ ਲਈ। ਔਰ ਬਾਈ ਐਨ ਆਰ ਆਈ ਨੇ ਜ਼ਿਆਦਾਤਰ। ਬਾਈ ਅ, ਕੈਨੇਡਾ ਰਹਿੰਦੇ ਹੋ ਜਾਂ ਆਸਟ੍ਰੇਲੀਆ?
ਕੈਨੇਡਾ ਜੀ।
ਕੈਨੇਡਾ ਰਹਿੰਦੇ ਹੋ ਤੇ ਇੱਥੇ ਕਦੋਂ ਫਿਰ ਆਉਂਦੇ ਹੋ?
ਛੇ ਮਹੀਨਾ ਬਾਅਦ ਵੱਜ ਜਾਂਦਾ ਜੀ ਗੇੜਾ।
ਅੱਛਾ, ਕਿੰਨਾ ਕੁ ਟਾਈਮ ਲਾਉਂਦੇ ਹੋ ਇੱਥੇ ਫਿਰ?
ਹੁਣ ਐਰਕੀ ਤਾਂ ਪੰਜ ਛੇ ਮਹੀਨੇ ਰਵਾਂਗੇ।
ਅੱਛਾ, ਫਿਰ ਪੰਜ ਛੇ ਮਹੀਨੇ ਮਤਲਬ ਸੇਵਾ ਚਲਾਓਗੇ?
ਹਾਂਜੀ ਹਾਂਜੀ।
ਹੈਂ? ਲੋਕ ਤਾਰੀਫਾਂ ਕਰ ਰਹੇ ਨੇ ਤੁਹਾਡੀਆਂ, ਤੁਸੀਂ ਆਪਦੇ ਮੂੰਹ ਭਾਵੇਂ ਨਾ ਦੱਸੋ।
ਨਹੀਂ, ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ, ਅਸੀਂ ਤਾਂ ਕੌਣ ਕਰਨ ਵਾਲੇ।
ਹੂੰ ਆ ਪਸ਼ੂ ਬ- ਖੜੇ ਨੇ ਮਗਰ ਘੋੜੀਆਂ, ਇਹ ਸ਼ੌਂਕ ਹੀ ਆ?
ਇਹ ਸ਼ੌਂਕ ਹੀ ਹੈ, ਇਹ ਇਹ ਪੰਦਰਾਂ ਅਠਾਰਾਂ ਸਾਲ ਤੋਂ ਸ਼ੌਂਕ ਹੀ ਹੈ, ਸ਼ੌਂਕ ਵਜੇ ਪਾਲਦੇ।
ਕਿੰਨੇ ਕਿੰਨੇ ਮਹਿੰਗੀਆਂ ਹੈਗੀਆਂ ਬਈ ਇਹ?
ਕਦੇ ਮੁੱਲ ਲਾਇਆ ਹੀ ਨਹੀਂ ਇਹਨਾਂ ਦਾ।
ਮਤਲਬ ਅਣਮੁੱਲੀਆਂ ਨੇ ਇਹ।
ਹਾਂਜੀ ਹਾਂਜੀ।
ਤਾਂ ਬਿਲਕੁਲ ਬਾਈ ਘੱਟ ਬੋਲਦਾ ਇਹ ਮੈਨੂੰ ਗੱਲ ਤੋਂ ਪਤਾ ਲੱਗ ਗਿਆ, ਪਰ ਬਾਈ ਕਹਿੰਦਾ ਮੈਂ ਕੰਮ 'ਚ ਵਿਸ਼ਵਾਸ ਰੱਖਦਾ ਔਰ ਜੋ ਬਾਈ ਕਹਿੰਦਾ ਮੈਨੂੰ ਇਹਨਾਂ ਨੇ ਕਿਹਾ ਉਹ ਕੀਤਾ। ਬਾਕੀ ਛੋਟੇ ਛੋਟੇ ਬੱਚਿਆਂ ਦੇ ਘਰ ਇਹ ਗਾਂ ਜਾਏਗੀ ਔਰ ਬੱਚੇ ਅ, ਆਪਣੇ ਅ, ਪਰਿਵਾਰ ਦੇ ਵਿੱਚ ਹੱਸਣਗੇ, ਖੇਡਣਗੇ, ਪਰਿਵਾਰ ਖੁਸ਼ਹਾਲ ਹੋ ਗਿਆ। ਔਰ ਇਹਨਾਂ ਦੀ ਖੁਸ਼ਹਾਲੀ ਦੇ ਲਈ, ਪਰਿਵਾਰ ਦੀ ਦੇ ਲਈ ਇਹਨਾਂ ਨੇ ਪੂਰੀ ਟੀਮ ਨੇ, ਇਹ ਸਾਰੀ ਟੀਮ ਖੜੀ ਆ, ਪੂਰੀ ਟੀਮ ਨੇ ਮਦਦ ਕੀਤੀ ਆ। ਔਰ ਹੁਣ ਜਿਹੜਾ ਅ, ਇਹਨਾਂ ਨੂੰ ਰੱਸਾ ਹੈਗਾ, ਉਹ ਜਿਹੜਾ ਰੱਸਾ ਇਹਨਾਂ ਦੀ ਝੋਲੀ ਅ, ਪਾਉਣਗੇ ਔਰ ਝੋਲੀ ਪਾ ਕੇ ਇਹ ਅ, ਗਾਂ ਨੂੰ ਜਿਹੜਾ ਪਰਿਵਾਰਕ ਮੈਂਬਰਾਂ ਵਾਂਗੂ ਸਾਂਭੀ ਗਾਂ, ਇਸ ਨੂੰ ਅ, ਜਿਹੜਾ ਇਸ ਪਰਿਵਾਰ ਦੇ ਅ, ਝੋਲੀ ਦੇ ਵਿੱਚ ਪਾਉਣਗੇ ਜਾਂ ਹੱਥ ਫੜਾਉਣਗੇ ਉਹਨਾਂ ਦੇ। ਤਾਂ ਤੁਸੀਂ ਇਹ ਅ, ਵੇਖ ਸਕਦੇ ਹੋ ਅ, ਤਸਵੀਰ। ਲਓ ਜੀ, ਅ, ਧੀ ਰਾਣੀ ਦੀ ਝੋਲੀ, ਝੋਲੀ ਦੇ ਵਿੱਚ ਕੁਝ ਲੋਕ ਹੋ ਸਕਦਾ ਕਮੈਂਟ ਕਰਨ, ਪਰ ਧੀ ਅ, ਰਾਣੀ ਦੀ ਮਦਦ ਕਰਤੀ ਬਾਈ ਨੇ। ਬਾਈ ਜੀ, ਖੁਸ਼ੀ ਹੁੰਦੀ ਹੈ ਨਾ?
ਹਾਂਜੀ ਹਾਂਜੀ।
ਇਹੀ ਸਭ ਤੋਂ ਵੱਡੀ ਖੁਸ਼ੀ ਹੈ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ।
ਤੇ ਸਾਡਾ ਬਹੁਤ ਬਹੁਤ ਸੇਵਾ ਕੀਤੀ ਨੇ, ਸਾਡੇ ਆਇਆਂ ਦਾ ਮੁੱਲ ਪਾਇਆ ਨੇ, ਬੜਾ ਤੁਸਾਂ ਸਾਡੇ ਤੇ ਦੇ ਕੀਤਾ ਪੁੱਤਰ।
ਬਿਲਕੁਲ।
ਮਹਾਰਾਜ ਤੁਹਾਡੀ ਵੱਡੀ
ਹਾਂਜੀ ਬਾਈ ਜੀ, ਆਜੋ। ਹੁਣ ਤਾਂ ਨਹੀਂ ਕਹਿੰਦੇ ਵੀ ਕਲੋਰੋ ਕਲੋਰੋ ਦਾ ਨਾਂ ਨਹੀਂ ਲੈਣਾ ਹੁਣ?
ਨਹੀਂ ਬਸ ਬੜਾ ਹੁਣ ਤਾਂ ਚਾਹ ਹੀ ਚੜ ਗਿਆ ਮਨ ਨੂੰ।
ਅੱਛਾ, ਚੜ ਗਿਆ ਚਾ?
ਹਾਂਜੀ, ਚਾਹ ਚੜ ਚਾਹ ਚੜ ਗਿਆ।
ਅੱਛਾ, ਹੈਗੀ ਆ ਪੂਰੀ ਵਧੀਆ?
ਬੜੀ ਸੋਹਣੀ ਹੈ।
ਅੱਛਾ।
ਹਾਂ, ਜਦੋਂ ਅਸੀਂ ਅੰਦਰ ਆਏ ਸੀ ਨਾ, ਉਸੇ ਸਮੇਂ ਵੇਖ ਲਈ ਵੀ ਗਾਂ ਇਹੀ ਹੈ।
ਓਏ ਹੋਏ ਹੋਏ।
ਹਾਂ ਹਾਂ।
ਕਲੋਰੋ ਤਾਂ ਨਹੀਂ ਕਹਿੰਦਾ ਹੁਣ?
ਨਾ, ਹੁਣ ਨਹੀਂ ਕਹਿੰਦੇ।
ਨਾਂ ਨਹੀਂ ਲੈਣਾ?
ਨਾ ਨਾ ਨਾ।
ਜ਼ਮੀਨ ਜਮੂਨ ਵੀ ਕੋਈ ਨਹੀਂ, ਬੜੇ ਅ, ਵੀਰ ਨੇ, ਜ਼ਮੀਨ ਵੀ ਸੈੱਟ ਕਰ ਦੇਣਗੇ।
ਕੋਈ ਨਹੀਂ, ਕੋਈ ਟੈਨਸ਼ਨ।
ਪਰਵਾਹ ਨਹੀਂ ਕਰਨੀ? ਰੱਬ ਨੂੰ ਯਾਦ ਰੱਖਣਾ ਹੈ, ਰੱਬ ਵਰਗੇ ਵੀਰ ਨੇ ਸਾਰੇ, ਹਰੇਕ ਜਗ੍ਹਾ ਤੇ ਮਦਦ ਕਰਨਗੇ। ਹੈ,
ਬੜੀ ਮਿਹਰਬਾਨੀ ਵੀਰ।
ਚਲੋ ਅ, ਪ੍ਰਮਾਤਮਾ ਕਰੇ ਇਹ ਪਸ਼ੂ ਵਧੇ ਫੁੱਲੇ, ਇਹਨਾਂ ਦੀ ਅ, ਇਹਨਾਂ ਦੇ ਅ, ਵਧੇ ਫੁੱਲੇ, ਅ, ਇਹਨਾਂ ਦੇ ਘਰ ਨੂੰ ਚਾਰ ਚੰਦ ਲਾਵੇ ਇਹ ਪਸ਼ੂ ਔਰ ਪਰਿਵਾਰ ਖੁਸ਼ਹਾਲ ਹੋਵੇ। ਅਸੀਂ ਵੀ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਔਰ ਪੂਰੀ ਇਸ ਯੂਨੀਅਨ ਨੂੰ ਔਰ ਅ, ਬਾਈ ਅ, ਜੋਨੇ ਨੂੰ, ਅ, ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦਾ ਕੰਮਕਾਰ ਦੇ ਵਿੱਚ ਵਾਧੇ ਹੋਣ ਔਰ ਬਾਈ ਲਗਾਤਾਰ ਇਸੇ ਤਰੀਕੇ ਨਾਲ ਸੇਵਾ ਕਰਦਾ ਰਹੇ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।